ਅੱਜ ਤੋਂ ਕਰੀਬ 100 ਸਾਲ ਪਹਿਲੋਂ ਕੈਨੇਡਾ 'ਚ ਕਾਮਾਗਾਟਾਮਾਰੂ ਵਾਕਿਆ ਕਰਕੇ ਇੱਕ ਤਰੀਕੇ ਦਾ ਇਤਿਹਾਸ ਰਚਿਆ ਗਿਆ ਸੀ... ਕਈ ਸਾਲ ਇਹ ਮਸਲਾ ਰੜਕਣ ਤੋਂ ਬਾਅਦ ਕੈਨੇਡਾ 'ਚ ਭਾਰਤੀ ਮੂਲ ਦੇ ਲੋਕਾਂ ਦੀ ਇੱਕ ਨਿਵੇਕਲੀ ਥਾਂ ਬਣਨੀ ਸ਼ੁਰੂ ਹੋ ਗਈ ਸੀ... ਹੌਲੀ-ਹੌਲੀ ਕੈਨੇਡਾ ਦੀ ਸਿਆਸਤ 'ਚ ਪੰਜਾਬੀ ਅਤੇ ਖਾਸ ਕਰਕੇ ਸਿੱਖ ਅਹਿਮ ਭੂਮਿਕਾ ਨਿਭਾਉਣ ਲੱਗ ਪਏ... ਬੁੱਧਵਾਰ ਨੂੰ ਜਿਸ ਵੇਲੇ ਲਿਬਰਲ ਪਾਰਟੀ ਦੇ ਨੇਤਾ ਜਸਟਿਨ ਟਰੂਡੋ ਨੇ ਆਪਣੇ ਮੰਤਰੀ ਮੰਡਲ ਨਾਲ ਸਹੁੰ ਚੁੱਕੀ, ਤਾਂ ਇਤਿਹਾਸ ਨੇ ਇੱਕ ਨਵਾਂ ਵਰਕਾ ਪਲਟਿਆ... ਇਹ ਵਰਕਾ ਪੰਜਾਬੀਆਂ ਅਤੇ ਸਿੱਖਾਂ ਵਾਸਤੇ ਇੱਕ ਸੁਨਹਿਰਾ ਵਰਕਾ ਹੈ... ਟਰੂਡੋ ਦੇ 30 ਮੰਤਰੀਆਂ ਵਿੱਚੋਂ 4 ਸਿੱਖ ਨੇ... ਇਹਨਾਂ ਚੋਂ 2 ਪਗੜੀਧਾਰੀ ਸਿੱਖ ਅਤੇ ਇੱਕ ਸਿੱਖ ਔਰਤ ਵੀ ਹੈ... ਕਿਉਂਕਿ ਇੰਨੇ ਸਿੱਖ ਭਾਰਤ ਦੇ ਮੰਤਰੀ ਮੰਡਲ ਵਿੱਚ ਵੀ ਨਹੀਂ ਨੇ... ਇਹ ਸਿੱਖ ਭਾਈਚਾਰੇ ਵਾਸਤੇ ਬਹੁਤ ਫਖਰ ਦੀ ਗੱਲ ਹੈ... ਜ਼ਾਹਿਰ ਹੈ ਕਿ ਸਿੱਖਾਂ ਨੇ ਪੰਜਾਬ ਤੋਂ ਬਾਹਰ ਵੀ ਆਪਣਾ ਇੱਕ ਸਿਆਸੀ ਅਤੇ ਸਮਾਜਿਕ ਤੌਰ ਤੇ ਇੱਕ ਹੋਰ ਘਰ ਵਸਾ ਲਿਆ ਹੈ... ਹੋਰ ਵੀ ਖਾਸ ਗੱਲ ਇਹ ਕਿ ਕੈਨੇਡਾ ਦੇ ਰੱਖਿਆ ਮੰਤਰੀ, ਡਿਫੈਂਸ ਮਿਨਿਸਟਰ, ਇੱਕ ਸਿੱਖ ਹਰਜੀਤ ਸਿੰਘ ਸੱਜਣ ਹੋਣਗੇ... ਉਹ ਰਿਟਾਇਰਡ ਕਰਨਲ ਨੇ... ਇਸ ਨਾਲ ਅਸੀਂ ਇਹ ਵੀ ਆਸ ਕਰ ਸਕਦੇ ਹਾਂ ਕਿ ਸਿੱਖਾਂ ਦਾ ਕੈਨੇਡਾ ਦੀ ਫੌਜ ਵਿੱਚ ਵੱਡੇ ਪੱਧਰ ਤੇ ਭਰਤੀ ਹੋਣ ਦਾ ਰਾਹ ਪੱਧਰਾ ਹੋ ਜਾਏ... ਪਿੱਛੇ ਜਿਹੇ ਨਰਿੰਦਰ ਮੋਦੀ ਦੇ ਕੈਨੇਡਾ ਦੌਰੇ ਦੌਰਾਨ ਭਾਰਤ ਕੈਨੇਡਾ ਦੇ ਰਿਸ਼ਤਿਆਂ 'ਚ ਕੁਝ ਬਿਹਤਰੀ ਨਜ਼ਰ ਆਈ ਸੀ, ਪਰ ਲਿਬਰਲ ਪਾਰਟੀ ਦੇ ਸੱਤਾ 'ਚ ਆਉਣ ਨਾਲ ਭਾਰਤ ਅਤੇ ਕੈਨੇਡਾ ਦੇ ਤਾਲੁਕਾਤ ਮੁੜ ਤੋਂ ਉਸਾਰੇ ਜਾਣ ਦੇ ਅਸਾਰ ਹੋ ਸਕਦੇ ਨੇ... ਹੁਣ ਤੋਂ ਬਾਅਦ ਭਾਰਤ ਸਰਕਾਰ ਨੂੰ ਪੰਜਾਬੀਆਂ ਦੀ ਅਤੇ ਸਿੱਖਾਂ ਦੀ ਕੈਨੇਡਾ ਦੀ ਰਾਜਨੀਤੀ ਵਿੱਚ ਭੂਮਿਕਾ ਨੂੰ ਆਪਣੀਆਂ ਨੀਤੀਆਂ 'ਚ ਸ਼ਾਮਲ ਕਰਨਾ ਪਊਗਾ... ਦੋਵਾਂ ਮੁਲਕਾਂ ਦੇ, ਯਾਨੀ ਭਾਰਤ ਅਤੇ ਕੈਨੇਡਾ ਦੇ ਤਾਲੁਕਾਤਾਂ ਵਿੱਚ ਇੱਕ ਵੱਡੇ ਪੱਧਰ ਤੇ ਬਦਲਾਅ ਵੀ ਆ ਸਕਦਾ ਹੈ... ਭਾਵੇਂ ਇਹ ਪਰਮਾਣੂ ਮਸਲਾ ਹੋਵੇ ਜਾਂ ਫਿਰ ਮਨੁੱਖੀ ਅਧਿਕਾਰਾਂ ਦਾ ਮਸਲਾ ਜਾਂ ਰਿਫਿਊਜੀਆਂ ਨੂੰ ਪਨਾਹ ਦੇਣ ਦਾ ਮਸਲਾ, ਇਸ ਸਭ ਵਿੱਚ ਕੈਨੇਡਾ ਦੇ ਸਿੱਖ ਮੰਤਰੀ ਅਹਿਮ ਭੂਮਿਕਾ ਨਿਭਾ ਸਕਦੇ ਨੇ... ਇਸ ਸਭ ਦੇ ਮੱਦੇਨਜ਼ਰ ਭਾਰਤ ਸਰਕਾਰ ਨੂੰ ਚਾਹੀਦਾ ਹੈ ਕਿ ਇਸ ਨਵੀਂ ਹਕੀਕਤ ਨੂੰ ਸਮਝਦੇ ਹੋਏ ਕਈ ਸਾਲਾਂ ਤੋਂ ਚੱਲੇ ਆ ਰਹੇ ਬਲੈਕ ਲਿਸਟ, ਵੀਜ਼ਾ ਅਤੇ ਹੋਰ ਮਸਲਿਆਂ ਨੂੰ ਸੁਲਝਾਉਣ ਦੀ ਸਹੀ ਮਾਇਨੇ ਨਾਲ ਕੋਸ਼ਿਸ਼ ਕਰੇ।